ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਡੇ ਖਾਤਰ ਦੋ ਛੋਟੇ ਮੁੱਲ ਦੇ ਟਰੈਕਟਰ ਤੇ ਸਸਤੇ ਤੇ ਸਾਫ਼ ਟਰੈਕਟਰ ਲੈ ਕੇ ਆਏ ਆਂ। ਆਜੋ ਵੀਡੀਓ ਦੇ ਵਿੱਚ ਕਰਦੇ ਆਂ ਗੱਲਬਾਤ। ਇਹ ਫਾਰਮ ਟਰੈਕ ਪੰਤਾਲੀ ਹੈ, ਦੋ ਹਜ਼ਾਰ ਇੱਕ ਮਾਡਲ ਹੈ, ਕੰਪਨੀ ਡਬਲ ਕਲੱਚ ਟਰੈਕਟਰ ਹੈ। ਮੂਹਰਲੇ ਟਾਇਰ ਜਮਾਂ ਨਵੇਂ ਹੈ, ਪਿਛਲੇ ਟਾਇਰ ਪੰਜਾਹ ਪਚਵੰਜਾ ਪੈਸੇ। ਟਰੈਕਟਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ। ਇੰਜਨ ਗੇਅਰ ਦਾ ਬਹੁਤ ਸਾਫ਼ ਟਰੈਕਟਰ ਹੈ। ਮਗਰਾੜਾਂ ਮਗਰੂੜਾਂ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਪਿੱਛੋਂ ਲਿੰਕਾਂ ਲੁੰਕਾਂ ਦਾ ਪੂਰਾ ਸਾਫ਼ ਟਰੈਕਟਰ ਹੈ। ਵਧੀਆ ਨਵੀਂ ਸੀਟ ਲੱਗੀ ਹੋਈ ਹੈ, ਡਬਲ ਕਲੱਚ ਦਾ ਟਰੈਕਟਰ ਹੈ। ਬਸ ਕੱਲਾ ਪੰਪ ਚੇਂਜ ਹੋਇਆ ਹੋਇਆ, ਬਾਡੀ ਬੂਡੀ ਸਾਰੀ ਟਰੈਕਟਰ ਦੀ ਓਰੀਜਨਲ ਹੈ। ਡਬਲ ਕਲੱਚ ਹੈ, ਦੋ ਹਜ਼ਾਰ ਇੱਕ ਮਾਡਲ ਹੈ, ਪੰਜਾਬ ਨੰਬਰ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦੀ ਡਿਮਾਂਡ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਹੈ। ਕੋਈ ਨਹੀਂ, ਬਾਕੀ ਮਾਣ ਤਾਣ ਹੋ ਜਾਊਗਾ, ਬਹੁਤ ਹੀ ਜਾਇਜ਼ ਰੇਟ ਦੇ ਟਰੈਕਟਰ ਹੈ। ਦੂਜਾ ਹੈਗਾ ਫਾਰਮ ਸੱਠ, ਇਹ ਦੋ ਹਜ਼ਾਰ ਮਾਡਲ ਡਬਲ ਕਲੱਚ ਟਰੈਕਟਰ ਹੈ। ਪਿਛਲੇ ਟਾਇਰ ਜਮਾਂ ਨਵੇਂ ਨੇ, ਮੂਹਰਲੇ ਟਾਇਰ ਸੱਤਰ ਅੱਸੀ ਪੈਸੇ ਨੇ। ਡਬਲ ਕਲੱਚ ਦਾ ਟਰੈਕਟਰ ਹੈ, ਓਰੀਜਨਲ ਪੇਂਟ ਦਾ ਟਰੈਕਟਰ ਹੈ। ਬਾਡੀ ਬੂਡੀ ਦਾ ਰੰਗ ਚੈੱਕ ਕਰ ਲਓ, ਸ਼ੋਅ ਸ਼ੂ ਦਾ ਰੰਗ ਚੈੱਕ ਕਰ ਲਓ। ਨਵੇਂ ਸੀਟ ਕਵਰ ਲੱਗੇ ਹੋਏ ਨੇ, ਵਧੀਆ ਮਗਰਾੜਾਂ ਤੇ ਟੇਪ ਟੂਪ ਲੱਗੀ ਹੈ। ਪਿਛਲੇ ਟਾਇਰ ਬਿਲਕੁਲ ਜਮਾਂ ਬ੍ਰਾਂਡ ਨਿਊ ਨੇ, ਮਾਰਕਾ ਜੋ ਉੱਪਰ ਹੈ, ਐਡਜਸਟੇਬਲ ਹੁੱਕ ਲੱਗੀ ਹੋਈ ਹੈ। ਸਮਾਨ ਸਾਰਾ, ਡੰਡਾ, ਫੱਟੀ, ਛਤਰੀ ਸਾਰਾ ਕੁਝ ਟਰੈਕਟਰ ਦੇ ਨਾਲ ਹੈ। ਇਹਦਾ ਰੇਟ ਹੈ ਜੀ ਦੋ ਲੱਖ ਰੁਪਈਆ। ਬਾਕੀ ਏਰੀਆ ਆਪਣਾ ਬਠਿੰਡਾ, ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਚੁਰੰਜਾ ਜ਼ੀਰੋ ਜ਼ੀਰੋ ਚਾਰ ਨੌਂ ਨੌਂ। ਜੇ ਕਿਸੇ ਵੀਰ ਭਰਾ ਨੇ ਦੂਜੇ ਮਾਡਲ ਟਰੈਕਟਰ ਵੀ ਲੈਣੇ ਆ ਤਾਂ ਉਹ ਵੀ ਆਪਣੇ ਕੋਲੇ ਮਿਲ ਜਾਣਗੇ। ਦੋ ਹਜ਼ਾਰ ਨੌਂ ਮਾਡਲ ਸੱਠ ਪੰਤਾਲੀ, ਸੱਤ ਮਾਡਲ, ਸੱਤ ਮਾਡਲ ਸੱਠ, ਪੰਜਾਬ, ਹਰਿਆਣਾ ਸਾਰੇ ਤਰ੍ਹਾਂ ਦੇ ਫਾਰਮ ਟਰੈਕ ਆਪਣੇ ਕੋਲੇ ਅਵੇਲੇਬਲ ਹੁੰਦੇ ਆ। ਵੀਡੀਓ ਨੂੰ ਕਰ ਦਿਓ ਲਾਈਕ, ਫੋਲੋ, ਸ਼ੇਅਰ। ਧੰਨਵਾਦ ਦੋਸਤੋ।